ਸਾਧ ਸੰਗਤ ਜੀ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਦਸੰਬਰ ਦੋ ਹਜ਼ਾਰ ਚੌਵੀ ਨੂੰ ਚੰਡੀਗੜ੍ਹ ਸੈਕਟਰ ਪੰਤਾਲੀ ਵਿਖੇ ਹੋਏ ਸਮਾਗਮ ਵਿੱਚ ਭਾਈ ਬਲਬੀਰ ਸਿੰਘ ਜੀ ਪਾਰਸ ਢਾਡੀ ਜਥੇ ਵੱਲੋਂ ਇਹ ਕੁਝ ਕਲਿੱਪ ਨੇ ਆਪ ਜੀ ਦੀ ਸੇਵਾ ਵਿੱਚ SANGAM MUSIC YouTube channel ਵੱਲੋਂ।
ਜਸ ਦੁਨੀਆ ਜੀ ਭਲਿਆਂ ਪੁਰਸ਼ਾਂ ਦਾ ਗਾਉਂਦੀ ਏ ਜਸ ਦੁਨੀਆ, ਤੇ ਫਿਟਕਾਂ ਬੁਰਿਆਂ ਨੂੰ ਪੈਂਦੀਆਂ ਰਹਿੰਦੀਆਂ ਨੇ। ਉਹ ਸੱਚੇ ਆਦਮੀ ਦਾ ਸਦਾ ਰੱਬ ਬੇਲੀ। ਬਈ ਕਲਾਂ ਅੰਤ ਨੂੰ ਝੂਠੇ ਦੀਆਂ ਢਹਿੰਦੀਆਂ ਨੇ।
ਵਾਹ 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 ਵਾਹ।
ਉਹ ਕਲਾਂ ਅੰਤ ਨੂੰ ਝੂਠੇ ਦੀਆਂ ਢਹਿੰਦੀਆਂ ਨੇ।
ਸੱਚੇ ਆਦਮੀ ਦਾ ਸਦਾ ਰੱਬ ਬੇਲੀ, ਕਲਾਂ ਝੂਠੇ ਦੀਆਂ ਅੰਤ ਨੂੰ ਢਹਿੰਦੀਆਂ ਨੇ। ਇੰਨਾ ਕਰਜ਼ਾ ਚੜ੍ਹ ਗਿਆ, ਅਸੀਂ ਲੱਖ ਵਾਰੀ ਅਮੀਰ ਹੋ ਜਾਈਏ, ਬਾਦਸ਼ਾਹ ਬਣ ਜਾਈਏ, ਬੜੀ ਬਹਾਦਰਾਂ ਦੀ ਕੌਮ ਹੈ, ਜਰਨੈਲਾਂ ਦੀ ਕੌਮ ਹੈ, ਸਿੱਖ ਕੌਮ ਦਾਨੀਆਂ ਦੀ ਕੌਮ ਹੈ। ਅਸੀਂ ਆਪਣੇ ਆਪ ਵਿੱਚ ਘੱਟ ਨਹੀਂ ਸਮਝਦੇ। ਸਾਨੂੰ ਮਹਾਰਾਜ ਨੇ ਰਾਜੇ ਬਣਾਇਆ, ਰਾਜੇ, ਪਰ ਅਸੀਂ ਰਾਜੇ ਹੋ ਕੇ ਵੀ ਦੀਵਾਨ ਟੋਡਰਮਲ ਦੇ ਕਰਜ਼ਦਾਰ ਹਾਂ। ਅਸੀਂ ਤਾਂ ਕਰਜ਼ਾ ਨਹੀਂ ਲਾਹ ਸਕਦੇ ਜਿੰਨਾ ਕਰਜ਼ਾ ਉਹ ਸਾਡੇ ਸਿਰ ਚੜ੍ਹ ਗਿਆ।